ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਨਾਲ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ। ਆਹ ਦੇਖੋ, ਸਾਡੇ ਮਾਨੂਪੁਰ ਪੱਕੇ ਪਾਸੇ ਨਿੰਦੀ ਆਟੋ ਹੈਗਾ ਜੀ। ਇਹਨੇ ਦੇਖੋ ਆ ਇੰਜਣ ਵੀ ਰੱਖਿਆ ਹੋਇਆ ਹਵਾ ਵਾਸਤੇ ਟੈਂਕੀ ਨੂੰ, ਨਾਲ ਮੋਟਰ ਵੀ ਹੈ। ਹੁਣ ਬਹੁਤ ਮਿਸਤਰੀਆਂ ਨੇ ਆ ਇੰਜਣ ਉਂਜਣ ਤਾਂ ਵੇਚ ਦਿੱਤੇ ਕਬਾੜ 'ਚ, ਪਰ ਇਹਨੇ ਸਾਂਭ ਕੇ ਰੱਖਿਆ ਹੋਇਆ। ਦੇਖੋ, ਇਹ ਪੀਟਰ ਇੰਜਣ ਆ ਜੀ, ਬਹੁਤ ਪੁਰਾਣੇ ਇੰਜਣ ਨੇ ਇਹ। ਅਤੇ ਆਹ ਦੇਖੋ, ਇਹਨੇ ਆਹ ਇੱਕ ਕੰਪਰੈਸ਼ਰ ਇਹ ਨਵਾਂ ਲਿਆਂਦਾ ਇਹਨੇ। ਜਦੋਂ ਧੋਂਦਾ ਹੈ ਗੱਡੀਆਂ, ਇਹ ਪਹਿਲਾਂ ਇਹਦਾ ਖਰਾਬ ਹੋ ਗਿਆ ਜੀ, ਨਵਾਂ ਲੈ ਕੇ ਆਇਆ ਇਹ। ਨਾਲ ਮੋਟਰ ਰੱਖੀ ਹੋਈ ਹੈ ਇਹਨੇ ਅਤੇ ਨਾਲ ਇੰਜਣ ਰੱਖਿਆ ਹੋਇਆ। ਦੇਖੋ ਇਹਦੀ ਸੂਝ ਬੂਝ, ਬਾਈ ਚਾਂਸ ਲਾਈਟ ਨੂੰ ਕੋਈ ਪ੍ਰੋਬਲਮ ਹੋ ਜਾਵੇ, ਇੰਜਣ ਨੂੰ ਹੱਥੀਂ ਮਾਰੂਗਾ ਅਤੇ ਹੱਥੀਂ ਮਾਰਨ ਨਾਲ ਇੰਜਣ ਸਟਾਰਟ ਕਰਕੇ ਹਵਾ ਆਪਣੀ ਪੂਰੀ ਕਰ ਲੂ। ਕਈ ਦੁਕਾਨਦਾਰ ਮੋਟਰ 'ਤੇ ਹੀ ਡਿਪੈਂਡ ਨੇ, ਉਹ ਕਈ ਵਾਰ ਲਾਈਟ ਨਹੀਂ ਆਉਂਦੀ ਦਿਹਾੜੀ ਦੋ ਦਿਹਾੜੀ, ਤਾਂ ਉਹ ਹਵਾ ਕੰਨੀਓ ਦੇਖੀ ਜਾਂਦੇ ਨੇ, ਗਾਹਕ ਮੁੜੀ ਜਾਂਦੇ ਨੇ। ਪਰ ਇਹਦੀ ਬਹੁਤ ਸੋਚ ਸਮਝ ਵਾਲਾ ਕੰਮ ਹੈ ਇਹਦਾ। ਦੇਖੋ, ਇਹਨੇ ਰੱਖੀ ਹੋਈ ਹੈ ਨਾਲ ਇੰਜਣ ਅਤੇ ਬਹੁਤ ਨਰਿੰਦਰ ਸਿੰਘ ਕਾਰੀਗਰ ਵੀ ਇੱਕ ਨੰਬਰ ਆ, ਇਮਾਨਦਾਰ ਆ ਅਤੇ ਸਾਫ ਸੁਥਰਾ ਕੰਮ ਆ ਇਹਦਾ। ਬਾਕੀ ਇਹਦੇ ਅਸੀਂ ਪਹਿਲਾਂ ਵੀ ਤੁਹਾਨੂੰ ਕੰਮ ਕਰਦਿਆਂ ਦੀਆਂ ਵੀਡੀਓ ਪਾ ਚੁੱਕੇ ਹਾਂ, ਪਰ ਆਹ ਜਿਹੜਾ ਇਹਨੇ ਇੰਜਣ ਰੱਖਿਆ, ਇਹ ਬਹੁਤ ਹੀ ਸੂਝ ਬੂਝ ਵਾਲਾ ਕੰਮ ਆ ਇਹਦਾ ਅਤੇ ਗਾਹਕ ਨਹੀਂ ਮੁੜੂ। ਅਤੇ ਦੂਜੀ ਗੱਲ, ਕੋਈ ਐਮਰਜੈਂਸੀ ਹੁੰਦਾ, ਹਵਾ ਕਈਆਂ ਕੋ ਪ੍ਰੋਬਲਮ 'ਚ ਹੁੰਦੇ ਨੇ, ਫਟਾਫਟ ਭਰ ਕੇ ਲੰਘ ਜਾਂਦਾ। ਮਿਲਦੇ ਆ ਜੀ ਅਗਲੇ ਬਲੌਗ।